ਚਲੋ ਬਾਈ ਜੀ, ਲਗਾਤਾਰ ਬਾਰਸ ਪੈਣ ਦੇ ਕਾਰਨ ਪਿੰਡ ਤੋਲਾਵਾਲ ਜ਼ਿਲ੍ਹਾ ਸੰਗਰੂਰ ਦੇ ਵਿੱਚ ਅੱਜ ਇੱਕ ਘਰ ਹੋਰ ਡਿੱਗਣ ਦੀ ਜਾਣਕਾਰੀ ਆਈ ਹੈ। ਤੁਸੀਂ ਦੇਖ ਸਕਦੇ ਹੋ ਘਰ ਦੇ ਵਿੱਚ ਤਰੇੜਾਂ ਤੇ ਕੰਧਾਂ ਨੀਚੇ ਬੈਠ ਗਈਆਂ ਵੀਰੇ। ਬਹੁਤ ਵੱਡਾ ਲਗਾਤਾਰ ਨੁਕਸਾਨ ਹੋ ਰਿਹਾ ਹੜ੍ਹ ਪੀੜਤਾਂ ਦੇ ਕਾਰਨ ਤੇ ਗਰੀਬ ਦਿਹਾੜੀਦਾਰ ਬੰਦੇ ਨੂੰ ਬਹੁਤ ਮੁਸ਼ਕਲਾਂ ਹੋ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਉੱਤੋਂ ਸੱਤਾਂ ਡਿੱਗੀਆਂ ਨੇ ਤੇ ਇਹ ਵੀ ਰਾਤ ਨੂੰ ਬਾਹਰੇ ਕੱਢੇ ਨੇ ਬੰਦੇ। ਤੇ ਅਸੀਂ ਗੱਲ ਕਰਾਉਂਦੇ ਹਾਂ ਤੁਹਾਡੇ ਉਹਨਾਂ ਪਰਿਵਾਰਾਂ ਨਾਲ ਜਿਨ੍ਹਾਂ ਦੇ ਇਹ ਘਰ ਡਿੱਗੇ ਨੇ। ਤੇ ਆਜੋ ਬਾਈ ਜੀ, ਗੱਲ ਕਰਾਉਣ ਤੁਹਾਡੇ ਉਹਨਾਂ ਨਾਲ। ਇਹ ਉਹ ਘਰ ਦੇ ਮੁਖੀ ਨੇ। ਬੇਬੇ, ਕਿੰਨੇ ਦਿਨ ਹੋ ਗਏ ਘਰ ਡਿੱਗੇ ਨੂੰ ਆਪਣੇ ਨੂੰ?
ਕਈ ਦਿਨ ਹੋ ਗਏ ਪੁੱਤ, ਕਿਤੇ ਤੇ ਮੀਂਹ ਵਾਲੇ ਪੈਂਦੇ ਨੇ।
ਅੱਛਾ ਜੀ।
ਹਾਂ, ਉਹਦੇ ਤੇ ਡਿ- ਉਹ ਨਿਕਲ ਰਹੇ ਬਾਹਰ।
ਅੱਛਾ।
ਥਾਈ 'ਚ ਬੈਠਿਆ।
ਆਪਣੇ ਕਮ ਕੋਈ ਕਮਾਈ ਕਰਨ ਦਾ ਸਾਧਨ ਹੈਗਾ ਕੋਈ ਆਪਣੇ?
ਦਿਹਾੜੀ ਬਸ।
ਦਿਹਾੜੀਦਾਰ ਬੰਦੇ ਹੀ ਹੋ ਬੇਬੇ?
ਹਾਂ, ਮੈਂ ਦੋ ਘਰਾਂ ਦਾ ਗੋਹਾ ਡੇਗਦੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ ਤੁਸੀਂ ਬੇਬੇ?
ਫਿਰ ਸਾਡਾ ਭਾਈ ਹੀਲਾ ਕਰਨ ਪੁੱਤ।
ਅੱਛਾ।
ਕਰਦਾ।
ਹੁਣ ਤੁਹਾਡਾ ਸਮਾਨ ਦਿੱਤਾ ਕਿੱਥੇ ਰੱਖਿਆ ਗਿਆ ਬੇਬੇ?
ਥਾਈ 'ਚ, ਥਾਈ 'ਚ।
ਕੋਈ ਸੱਟ ਪੇਟ ਤੋਂ ਬਚਤ ਰਹੀ ਹੈ ਬੇਬੇ?
ਬਚ ਗਏ ਬਾਈ।
ਬਚ ਗਏ?
ਹਾਂ।
ਅੱਛਾ ਜੀ, ਕਿਹੜੀ ਕੈਸ ਕੈਸਟ ਆਪਣੀ ਬੇਬੇ, ਜਾਤੀ ਕੀ ਹੈ ਆਪਣੀ?
ਜਾਤੀ ਕੀ ਹੈ?
ਜਿਵੇਂ।
ਅੱਛਾ, ਰਮਦਾਸੀ ਸਿੱਖੋ ਜੀ ਬੇਬੇ?
ਹਾਂ, ਹਾਂ।
ਠੀਕ ਹੈ ਬੇਬੇ, ਤੇ ਭਗਵੰਤ ਮਾਨ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਦੁਬਾਰਾ?
ਵੀ ਦੁਬਾਰੇ ਆਏ ਆ ਪੁੱਤ, ਸਾਡਾ ਹੀਲਾ ਕਰੇ।
ਅੱਛਾ ਜੀ।
ਹਾਂ। ਵੀ ਅਸੀਂ ਬਹੁਤ ਔਖੇ ਹਾਂ, ਉੱਥੇ ਬੈਠੇ ਹਾਂ।
ਚਲੋ ਜੀ, ਅਸੀਂ ਪੰਜਾਬ ਸਰਕਾਰ ਵੱਲੋਂ ਇਹ ਅਰਦਾਸ ਕੀ ਕਰਦੇ ਹਾਂ ਵੀ ਇਹਨਾਂ ਗਰੀਬਾਂ ਦੀ ਮਦਦ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਘਰ ਤੇ ਕਮਾਈ ਕਰਨ ਦਾ ਕੋਈ ਸਾਧਨ ਨਹੀਂ, ਬਜਾਏ ਸਮਾਨ ਇਹਦਾ ਥਾਈ ਦੇ ਵਿੱਚ ਧਰਮਸ਼ਾਲਾ ਦੇ ਵਿੱਚ ਰੱਖਿਆ ਗਿਆ ਤੇ ਰਾਤ ਨੂੰ ਲਗਾਤਾਰ ਅਚਾਨਕ ਤੋਂ ਛੱਤ ਡਿੱਗੀ ਹੈ ਤੇ ਤੁਸੀਂ ਦੇਖ ਸਕਦੇ ਹੋ ਕੰਧਾਂ 'ਤੇ ਤਰੇੜਾਂ ਆਈਆਂ ਹੋਈਆਂ।
ਹਾਂ।
ਤੇ ਵੀਰੇ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜੋ ਸੀ ਐਮ ਸਾਹਿਬ ਤੱਕ ਪਹੁੰਚ ਸਕੇ ਤੇ ਇਹਨਾਂ ਗਰੀਬਾਂ ਦੀ ਮਦਦ ਹੋ ਸਕੇ। ਧੰਨਵਾਦ ਜੀ।